ਲੋ ਬਾਈ, ਮੌਸਮ ਵੀ ਸਾਫ਼ ਹੈ ਤੇ ਪ੍ਰਧਾਨ ਬਾਈ ਪਹੁੰਚਿਆ ਵਾ ਤੇ ਫਲਵਾੜੀ ਵੀ ਇੱਧਰ ਆਪਣੀ। ਪ੍ਰਧਾਨ ਹੌਲੀ ਹੌਲੀ ਝੋਲੇ ਕੰਨੀ ਦੇਖਦਾ, ਇਹਦੇ 'ਚ ਰੱਖਿਆ ਵਾ ਸਮਾਨ।
ਝੋਲੇ 'ਚ ਬਾਈ ਬੰਬ ਰੱਖਿਆ ਪਿਆ ਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹੋਰ ਬਾਈ ਪ੍ਰਧਾਨ?
ਠੀਕ ਠਾਕ ਆ। ਅੱਜ ਸਰਬਜੀਤ ਕੋਲ ਆਏ ਭਾਈ, ਮੈਂ ਕਿਹਾ ਚੱਲ ਦੇਖਿਆ ਟਰੈਕਟਰ। ਹਾਂ।
ਕੀੜੀ ਦੇ ਘਰ ਭਗਵਾਨ ਆਏ ਆਏ ਕਹਿ।
ਨਹੀਂ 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 ਨਹੀਂ, ਆ ਵੀ ਉਹਨੇ ਜਗਾੜ ਲਈ ਫਿਰਦੇ ਆ ਬਾਈ।
ਹਾਂ।
ਇਹ ਵੀ ਤੁਹਾਨੂੰ ਜੁਗਾੜ ਦਿਖਾਉਂਗੇ ਬਾਈ। ਸਤਿ ਸ੍ਰੀ ਅਕਾਲ।
ਹਾਂ।
ਕਿਉਂਕਿ ਹੁਣ ਕੰਮ ਜਾਰੀ ਹੈ ਟਰੈਕਟਰ ਦੀ ਮੋਡੀਫਿਕੇਸ਼ਨ ਦਾ, ਇਹ ਵੀ ਇੱਕ ਅਸਲਾ ਲਿਆਂਦਾ ਹੈ, ਇਹ ਵੀ
ਹਾਂ
ਹਾਂ, ਅਸਲਾ ਹੋ ਗਿਆ ਗਲਤ, ਲਿਆਏ ਹੋਰ ਟਰੈਕਟਰ ਦਾ।
ਤੁਹਾਡੀ ਸਲਾਹ ਲੈਣੀ ਹੈ ਬਾਈ, ਸਲਾਹ ਲੈਣੀ ਜ਼ਰੂਰੀ ਹੈ।
ਹਲੇ ਪ੍ਰਧਾਨ ਨੂੰ ਦਿਖਾਉਣਾ ਤੇ ਇੱਧਰ ਦੇਖੋ, ਮਿਲੋ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ ਪ੍ਰਧਾਨ?
ਠੀਕ ਹੈ ਜੀ।
ਰੋਡੀ ਜ਼ਿਆਦਾ ਤਾਊ ਹੋਇਆ ਪਿਆ, ਚਾਬੀ ਵੀ ਚੱਕ ਲਿਆ, ਮੈਨੂੰ ਐ ਵੀ ਕੋਈ ਕੌਲਾ ਨਾ ਢਾ ਦੇਵੇ।
ਹਾਂ ਪੱਕਾ।
ਹਾਂ, ਅੱਛਾ, ਕਿੱਥੇ ਆ ਚਾਬੀ?
ਕਹਿੰਦਾ ਚਲਾ ਕੇ ਦੇਖ ਲੈ ਇੱਥੇ ਬਾਈ,
ਕਾਲਜ ਦਾ ਕੋਈ ਨਹੀਂ, ਪੜੋਸੀਆਂ ਦੇ ਇਹਨਾਂ ਨੇ ਕੱਢ ਦਵੇ।
ਕੰਮ ਖਰਾਬ ਕਰ ਸਕਦਾ ਏ।
ਹੋਰ ਕਿਆ।
ਹਾਂ, ਇੱਟਾਂ ਉੱਟਾਂ ਕਿੱਥੇ ਕੱਬ ਆਉਣੀ ਜਿਹੜੇ ਥੱਲੇ ਲਾਈਆਂ ਪਈਆਂ, ਰੇਤ ਦੇ ਹਿਸਾਬ ਨਾਲ ਤੇ ਦੇਣੀ।
ਹੈਂ,
ਹਾਂ ਹਾਂ, ਹੋਰ ਕਿਆ।
ਠੀਕ ਹੈ।
ਕਹਿੰਦਾ ਬਲੌਰਾ ਗੱਡੀ ਸਿੱਖ ਗਿਆ ਮੈਂ ਬਾਹਰ ਵਾਲੀ ਵੀ ਕਹਿੰਦਾ ਵੀ, ਮੈਂ ਕਿਹਾ ਭੁੱਲ ਭੁਲੇਖੇ ਰੇਤ ਦੇ ਉਹ ਵੀ ਰੁਕਣੀ ਚਾਹੀਦੀ।
ਹੂੰ। ਉਹਨੇ ਰੋਕਣੀ ਵੀ ਨਹੀਂ, ਉਹਨੇ ਰੋਕਣੀ ਵੀ ਨਹੀਂ ਬਲੌਰੇ ਨੇ।
ਹਾਂ ਹਾਂ, ਲਾ ਬਈ ਰੋਟੀ
ਹਾਂ। ਹੂੰ
ਹਾਂਜੀ ਲੈ ਬਾਈ, ਆਪਾਂ ਦਿਖਾ ਦਿੰਦੇ ਕਿਆ ਪ੍ਰੋਜੈਕਟ
ਕਰੀਏ ਫਿਰ। ਆ ਵੀ ਬਾਈ ਪ੍ਰਧਾਨ ਦੇਖ, ਆਹ ਪ੍ਰੋਜੈਕਟ ਲਿਆ ਪ੍ਰਧਾਨ, ਮੈਸੀ ਦਾ ਆ ਗਿਆ।
ਇਹ ਬਾਈ ਪ੍ਰਧਾਨ ਪੈਰ ਵਾਲੇ ਦੇ।
ਇਹ ਪੈਰਾਂ ਵਾਲੇ ਆ ਪੈ। ਅੱਛਾ ਠੀਕ ਹੈ, ਠੀਕ ਹੈ।
ਹਾਂ ਠੀਕ ਹੈ। ਇਹ ਬਾਈ ਲਿਆਂਦੀ ਸਮਝ ਲਓ ਇੱਕ ਤਰ੍ਹਾਂ ਦੀ, ਇਹ ਮੈਸੀ ਟਰੈਕਟਰ ਦੇ ਕਹਿੰਦੇ ਇਹਨੂੰ, ਲੱਗਦੇ ਸਾਰੇ ਦੇ ਇਹੀ ਹੈ।
ਹੂੰ
ਪ੍ਰਧਾਨ ਮੈਨੂੰ ਕਹਿ ਕੇ ਵੀ ਹਟਦਾ ਹੁਣ ਵੀ ਪੈਰ ਵਾਲੇ ਹੈ ਨਹੀਂ, ਇਹ
ਹੂੰ
ਦੇਖ ਲੈ,
ਹੁਣ ਲੱਗਣੇ ਕਿਵੇਂ ਆ, ਸਾਰੇ ਇਹੀ ਲਾਉਂਦੇ ਆ।
ਹੂੰ, ਇਹ ਜ਼ਰੂਰੀ ਆ।
ਹੈਂ
ਇਹ ਐਂ ਜੋੜ ਕੇ ਲਾ ਦੇ ਬਸ ਕੇ।
ਹੋਰ ਕਿਆ, ਜ਼ਰੂਰੀ ਆ।
ਆ ਰੇਸ ਪ੍ਰਧਾਨ, ਇਹ ਤੇਰਾ ਇੱਧਰ ਹੀ ਫਾਇਦਾ ਵਾ, ਦੇਖੀ ਨਾ ਵੀ ਕਿੱਕਣਾ ਲੋਟ ਆਉਂਦਾ
ਇਹ ਲੱਗਣੇ ਆ
ਵੀ ਕੋਈ ਜੁਗਾੜ ਬਣੂਗਾ, ਕਿਆ ਬਣੂਗਾ ਪ੍ਰਧਾਨ।
ਉਹਦਾ ਮੈਂ ਕਹਿੰਦਾ ਪੱਕੀ ਫਿੱਟ ਹੋ ਗਏ ਹੋਣਗੇ ਇਹ।
ਹਾਂ
ਆ, ਖੜ ਕੇ ਹੀ ਪੈਰ ਰੱਖ ਹੋਣੇ ਉਰੇ ਤਾਂ।
ਹੈਂ ਇਹ ਨਹੀਂ ਭਾਈ, ਉਹਦੇ ਲੋਹੇ ਦੀ ਐਂਗਲ ਬਣ ਗਈ ਯਾਰ ਨਾ ਇਹ, ਉਹਦੇ
ਉਹ ਸੀਟ ਕਿੱਥੇ ਆ ਪ੍ਰਧਾਨ, ਕਿੱਥੇ ਲਾਉਣੀ?
ਹੂੰ।
ਪਰ ਆ ਨਟ ਕੱਸ ਕੇ ਇੱਥੇ ਆਉਣਾ ਹੈ, ਜੁਗਾੜ ਬਣੂਗਾ ਬਾਈ।
ਹਾਂ ਹਾਂ, ਇਹ ਬਣ ਕੇ ਲੱਗਣੇ ਤੇਰੇ ਫੇਰ ਲੱਗਣੇ ਬਣ ਕੇ।
ਇਹ ਲੋਟ ਆਜੂ ਬਾਈ ਨਾ, ਜਗ੍ਹਾ ਘੇਰਨੀ ਇਹਨਾਂ ਨੇ।
ਹਾਂ। ਨਾ
ਇੱਕ ਹੁੰਦਾ ਉਰੇ ਨੂੰ ਲੱਤ ਜੀ ਪਾ ਕੇ ਫਿਰ ਉਹ ਬੁਰਾ ਜਿਹਾ ਲੱਗਦਾ, ਉਹ ਤਾਂ ਫਿਰ ਅੜਿੱਕਾ ਕਰਦਾ।
ਨਹੀਂ ਨਹੀਂ ਨਹੀਂ,
ਹੂੰ
ਉੱਚੇ ਚਾਹੀਦੇ ਆ।
ਹਾਂ ਉੱਚੇ ਚਾਹੀਦੇ ਆ। ਪਤਾ ਨਾ ਆ ਰੇਸ ਰੱਖ ਲਈ ਨਾ ਖੋਲਦੀ, ਰੇਸ ਵੀ ਫਾਇਦਾ ਹੀ ਹੈ ਜੇ ਨਾਲ ਲੈ।
ਜਾਣੀ ਐਂਗਲ ਰੇਸ ਵੀ ਫਾਇਦਾ ਹੀ ਆ।
ਹਾਂ ਥੱਲੇ ਦੇਣ ਗੱਲ ਜੇ ਕਈ ਵਾਰ ਉੱਪਰ ਦੇਣੀ ਪੈ ਗਈ, ਉੱਪਰ ਵੀ ਦੇ ਦੂਗੀ।
ਹਲੇ ਇਹ ਪੈਰਾਂ ਵਾਲੀ ਜ਼ਿਆਦਾ ਕੰਮ ਕਰਦੀ ਆ, ਉਹ ਤਾਂ ਇੱਕ ਬੰਨੀ ਜਾਂਦੀ ਹੈ ਜੇ ਕਿਤੇ ਹੌਲੀ ਕਰਨਾ ਹੋਵੇ।
ਹੂੰ ਹੂੰ
ਇਹ ਤਾਂ ਹੈ। ਬਾਕੀ ਬਾਈ ਇਹ ਲਏ ਅਸੀਂ ਸ਼੍ਰੀ ਚਮਕੌਰ ਸਾਹਿਬ ਤੇ, ਸਾਨੂੰ ਲਿਆ ਲੁੱਟ ਉੱਤੇ
ਹੂੰ। ਮੈਂ ਪ੍ਰਧਾਨ ਜਿੱਥੇ ਮੈਂ ਗਿਆ ਤਾਂ ਉੱਥੇ ਦਾ ਇਹ ਪੈਰ ਤੇ 400 ਰੁਪਏ ਦੇ।
ਹੂੰ ਹੂੰ।
ਜਿੱਥੇ ਇਹ ਲਿਆਏ, ਮੈਨੂੰ ਕਹਿੰਦਾ ਮੈਂ ਸੌਦਾ ਲਿਆਇਆ, ਕਹਿੰਦਾ ਮੈਂ 400 ਕਿੰਨੇ ਦਾ?
60 ਦਾ
60 ਦਾ।
60 ਰੁਪਏ ਦੀ ਠੱਗੀ ਮਾਰਦੀ ਹੈ।
ਜਿਹੜਾ ਜੱਗਾ ਦਾ ਨਾਲ ਮੇਰੇ, ਕਈ ਵਾਰ ਜੱਗਾ ਬਚ ਜਾਂਦਾ, ਕਈ ਵਾਰ ਰਗੜ ਵੀ ਹੋ ਜਾਂਦਾ, ਉਹ ਕੰਮ ਹੋ ਗਿਆ।
ਕੋਈ ਜਾਵੇ। ਹੂੰ
ਠੀਕ ਨੀ?
ਤਕਰੀਬਨ ਸਾਨੂੰ ਫਿਰ ਲੇਟ ਗਏ ਆ, ਨਹੀਂ ਤਾਂ ਅੱਗੇ ਨੂੰ ਆਦਤ ਹੈਗੀ ਸਾਰੇ ਘੁੰਮ ਕੇ ਲੰਦਾ।
ਅੱਛਾ
ਉਦੋਂ ਦੁਕਾਨ ਇੱਕ ਦੀ ਖੁੱਲੀ।
ਹੂੰ, ਲੇਟ ਗਏ
ਅੱਛਾ, ਹਾਂ
ਹਾਂ ਚੱਕਰ ਆ ਪੈ ਗਿਆ।
ਨਾ ਰਾਤ ਦੀ ਗੱਲ ਆ।
ਹਾਂ, ਕਦੋਂ ਕੱਲ੍ਹ ਪਰਸੋਂ ਦੀ ਗੱਲ ਹੈ।
ਪਰਸੋਂ ਕੇ ਲਿਆਏ ਬਾਈ ਇਹ, ਇਹਦਾ ਤੇਰੇ ਕਿਸੇ ਤੇ ਯਾਦ ਆ ਗਿਆ।
ਹੂੰ
ਹਾਂ।
ਹੂੰ ਨਹੀਂ ਤਾਂ ਚਾਹੀਦਾ ਇਹਨੂੰ ਐਂਟਰ ਤਾਂ ਜ਼ਰੂਰ ਚਾਹੀਦਾ।
ਲੈ ਬਾਈ ਪ੍ਰਧਾਨ ਹੱਥ ਫੇਰ ਕੇ ਦੇਖ।
ਬਾਕੀ ਹਲੇ ਬਾਈ ਟਰੈਕਟਰ ਲੱਗਦਾ ਉੱਪਰ ਆਇਆ, ਕਿਉਂਕਿ ਇਹਦਾ ਸਾਰਾ ਕੁਛ ਖੋਲਤਾ ਸਮਾਨ, ਛੱਡਿਆ ਕੁਛ ਨਹੀਂ ਹੈਗਾ ਹੌਲੀ ਹੌਲੀ।
ਹੂੰ, ਖੋਲਤਾ ਸਾਰਾ ਹੀ ਹੈ। ਕਿਆ
ਸਾਰਾ ਉਹ ਗਲਾ ਕਰਨਾ ਯਾਰ। ਬਾਈ ਕਹਿੰਦਾ ਤਾਂ ਕਹਿੰਦਾ ਜੂ ਐਪ ਵੀਕਾ ਹੈ।
ਉਹ ਪਿੱਛੇ ਨੂੰ ਟੇਢਾ ਇਹ ਵਿੰਗਾ ਨਹੀਂ ਹੈਗਾ, ਕੋਈ ਚੱਕਰ ਨਹੀਂ ਜੱਚਦਾ।
ਹਾਂ,
ਨਹੀਂ ਪੈਣਾ ਹੀ।
ਪਿੱਛੇ ਨੂੰ ਟੇਢਾ ਹੀ ਲਾਇਆ ਵਾ।
ਟੇਢਾ ਹੀ ਹੁੰਦਾ ਇਹ ਵੈਸੇ ਲੱਗਦਾ ਐ ਆ ਬਾਈ, ਜੇ ਸਿੱਧਾ ਲਾ ਲਈ ਛਤਰੀਆਂ ਕੁੱਬੀ ਹੋ ਜਾਂਦੀ ਹੈ।
ਹਾਂ ਹਾਂ, ਉਹ ਤਾਂ ਲਾਇਆ ਵਾ, ਠੀਕ ਨੀ? ਥੋੜਾ ਜਿਹਾ ਪਿੱਛੇ ਨੂੰ ਟੇਢਾ ਲਾਇਆ ਬਾਈ।
ਹਾਂ ਵਿੱਚ।
ਆਹ ਚੀਜ਼ ਤੇ ਹੀ ਪਤਾ ਲੱਗਦਾ ਬਾਈ ਯਾਰ।
ਹਾਂ ਹਾਂ,
ਹਾਂ
ਉਹਦੇ ਦੇਖ
ਟੇਢਾ ਦੇਖ ਲਿਆ ਨਹੀਂ ਉਹਦੇ ਉੱਥੋਂ ਹੀ ਟੇਢਾ ਲੱਗਦਾ।
ਆਰੇ ਉਹਦਾ ਬਾਈ ਦੱਸਿਓ ਵੀ ਟੇਢੇ ਹੀ ਟੌਰ ਲੱਗਦੀ ਵੀ ਸਿੱਧਾ ਲਾਈ ਆ, ਇਹ ਵੀ ਨਹੀਂ ਨਾ ਪਤਾ
ਹਾਂ
ਹੂੰ ਹੂੰ ਹੂੰ।
ਹੈਗਾ।
ਹਾਂ।
ਠੀਕ ਆ ਬਾਈ, ਗੋਲੇ ਦਾ ਪੱਕਾ ਕੰਮ।
ਹਾਂ, ਮੇਰੇ ਕੋਲ ਪਿੱਕ ਮੈਂ ਦੇ ਦੂੰਗਾ, ਉਹ ਵੀ ਤੋਂ ਵੀ ਵਧੀਆ।
ਹਾਂ,
ਅੱਛਾ।
ਇਹਦਾ ਬਾਈ ਜਿੱਦਣ ਲੈ ਕੇ ਗਏ ਨਾ ਉੱਥੇ, ਆਹ ਹੈ ਨਹੀਂ ਤਾਂ ਚੁੰਝ ਜੀ ਲਵਾਤੀ ਦੀ ਫਿਰ
ਹੂੰ ਹੂੰ ਹੂੰ।
ਹਾਂ,
ਆ ਟੂਲ ਲੈ ਲੈ ਬਾਈ, ਕਿੱਥੇ ਲਾਇਆ ਪਿਆ ਯਾਰ, ਵੀ ਕੋਲ ਤੇ ਹੀ ਚੱਕ ਕੇ ਸਮਾਨ ਲਾ ਲਓ ਹੈ,
ਟੂਲ ਵਧੀਆ ਹੋਰ ਕਿਆ।
ਮੂਹਰੇ ਜਾਣ ਦੀ ਲੋੜ ਨਹੀਂ ਮੂਹਰੇ
ਵਿੱਚ ਵਿੱਚ ਨਿਗਾਹ ਮਾਰਦਾ ਪ੍ਰਧਾਨ ਕਿਆ ਪਿਆ ਇਹ ਖਾਲੀ ਵਾਲੇ।
ਵਿੱਚ ਹਾਲੇ ਖਾਲੀ ਹੈ।
ਵਿੱਚ ਨਟ ਬੋਲਟ ਹੈਗੇ ਆ।
ਉਹਦਾ ਛਤਰੀ ਛੁਤਰੀ ਦੇ ਖੋਲ ਕੇ ਗੇਰੇ ਵੇ ਆ।
ਲੈ ਵੀ ਵਧੀਆ ਟਰੈਕਟਰ ਆ ਬਈ ਸਰਬਜੀਤ।
ਹਾਂ।
ਬੜਾ ਹੁੱਕਾ ਮੱਕਾ ਠੀਕ ਹੈ, ਟਰਾਲੀ ਖਿੱਚ ਲੂਗੀ।
ਹਾਂ ਹਾਂ,
ਹਾਂ,
ਹੂੰ।
ਹੋਰ ਕਿਆ।
ਮਾੜੀ ਤਾਂ ਨਹੀਂ ਹੁੱਕ।
ਨਹੀਂ ਨਹੀਂ, ਬਹੁਤ ਵਧੀਆ ਹੋਕਾ ਮੈਨੂੰ, ਹੋਰ ਕਿਆ।
ਲਾਲੇ ਲਾਲ ਦਿਖਦਾ, ਸੀਟ ਵੀ ਲਾਲ ਹੈ।
ਹਾਂ
ਇਹ ਰੰਗ ਇਹਦਾ ਟਰੈਕਟਰ ਦਾ ਬਾਈ ਲਾਲ ਹੈ।
ਹਾਂ, ਠੀਕ ਨੀ?
ਮਹਿੰਦਰਾ ਸ਼ੁਰੂ ਤੋਂ ਹੀ ਲਾ ਲਿਆ ਹੈ ਬਾਈ, ਵਿਕਿਆ ਲਾਲ ਆਏ ਹੋਰ ਰੰਗ ਚ ਵੀ ਹੈ।
ਹਾਂ, ਲਾਲ। ਹਾਂ, 575 ਕਾਮਯਾਬ ਟਰੈਕਟਰ ਆ ਜਾਣੀ ਇਹ।
ਅੱਛਾ, ਨਾਨੀ ਓਕੇ ਆ ਕੰਮ ਹੈਂ?
ਹਾਂ, ਓਕੇ ਆ।
ਠੀਕ ਨੀ?
ਹਾਂ।
MKM model ਬਾਈ ਇਹ, ਹੁਣ ਗਾਂ ਗਾਂ ਮਾਡਲ ਬਦਲ ਕੇ ਆਈ ਜਾਂਦੇ ਆ।
ਹੂੰ।
ਤੇਲ ਦੀ ਮਾਈਲੇਜ ਵਾਲਾ ਟਰੈਕਟਰ ਆ ਬਾਈ, ਤੇਲ ਹਿਸਾਬ ਦੇ ਖਾਂਦੇ ਆ ਇਹ।
ਉਹ ਤਾਂ ਉਹਦਾ
ਮਾਈਲੇਜ ਕਾ ਮਾਸਟਰ ਕਹਿੰਦੇ ਆ।
ਹਾਂ।
ਹੁਣ ਟਰੈਕਟਰਾਂ ਦਾ ਨਹੀਂ ਪਤਾ ਲੱਗਦਾ, ਕੋਈ 365, ਕੋਈ 465, ਪਤਾ ਹੀ ਨਹੀਂ ਲੱਗਦਾ ਹੈਗਾ ਟਰੈਕਟਰਾਂ ਦਾ।
ਅੱਛਾ।
ਇਹਦਾ ਦੇਖਿਆ ਪਤਾ ਲੱਗਦਾ ਇਹ 395 ਜਾਂ ਕੋਈ 565 ਪ੍ਰਧਾਨ ਸੁਣਿਆ ਤਾਂ ਕਦੇ,
ਹਾਂ,
ਹਾਂ।
ਉਹ ਨਵੀਂ ਆ ਕੇ ਦੇਖ ਲੈ।
ਇਹ ਫਿਰ ਸਾਰੇ ਮਾਡਲ ਨਿਕਲਦੇ ਆ ਨਾ, ਕੋਈ 42 HP ਆ, ਕੋਈ 39 ਆ, ਕੋਈ 38 ਆ।
ਹਾਂ, ਇਹ ਤਾਂ ਹੈ। ਪਰ ਇੱਕ ਹੈ ਬਾਈ, ਜਿਹੜੇ ਹੁਣ ਨਵੇਂ ਆ ਰਹੇ ਆ ਉਹਨਾਂ ਦਾ ਤੇਲ ਖਰਚਾ ਜ਼ਿਆਦਾ ਹੈ ਥੋੜ੍ਹਾ ਜਿਹਾ, ਕਿਉਂਕਿ ਸੋਧ ਕਰਕੇ ਜ਼ੋਰ ਵਧਾਇਆ, ਫਰਕ ਤਾਂ ਪਿਆ ਏ
ਹੂੰ।
ਇਹ ਤਾਂ
ਫਰਕ ਤਾਂ ਪੈਣਾ।
ਕਿ ਨਹੀਂ।
ਹੈਗਾ ਹੀ ਹੈ, ਡਿਸਟ੍ਰੀਬਿਊਟਰ ਹੁੰਦੇ ਨਾਲੇ ਪ੍ਰਧਾਨ ਜੀ ਹੁਣ।
ਹੁਣ ਪ੍ਰਧਾਨ ਪੁਰਾਣੇ ਤੁਹਾਡੇ ਮੋਟਰਸਾਈਕਲ ਐਵਰੇਜ ਹੈ, ਨਵੇਂ 'ਚ ਘੱਟ ਕਾਤੇ ਹੈ, ਉਹਦੀ ਪਾਵਰ ਵਧਾਤੀ, ਫਰਕ ਤਾਂ ਹੈਗਾ।
ਹਾਂ। ਹੂੰ ਹੂੰ ਹੂੰ। ਫਰਕ ਪਈ ਜਾਂਦਾ।
ਤੇ ਬਾਕੀ ਬਾਈ ਥੋੜਾ ਟਾਇਰਾਂ ਨਾਲ ਵੀ ਹੁਣ ਟਰੈਕਟਰ ਦਾ ਰੋਬ।
ਪ੍ਰਧਾਨ ਨੂੰ ਟਾਇਰ 10 ਵਾਲੇ ਛੋਟੇ, ਮੈਂ ਤਾਂ 16 ਦੇ ਕਹਿੰਦਾ ਏ।
ਹਾਂ।
ਨਾ ਨਾ, 16 ਦੇ ਕਰਬੈਨ ਵਾਲੇ ਪਾਉਣੇ ਆ। ਠੀਕ ਹੈ, ਇਹ
ਸੱਚੀ ਗੱਲ ਆ ਬਾਈ।
ਹੈਂ।
14 ਦਾ ਟਾਇਰ ਵੀ ਬਹੁਤ ਆ।
ਬਾਈ ਉਦੋਂ ਤਾਂ ਤੇਰੇ ਕੋਲ ਟਾਈਮ ਹੀ ਨਹੀਂ ਲੱਗਿਆ, ਕਿਆ ਚੱਕਰ ਹੈ?
ਵਿਆਹ ਬੂ ਕਲਮਾ ਖੇਤ ਨੇ ਉਲਝਾ ਰੱਖਿਆ,
ਅੱਜ ਮੈਂ ਫ੍ਰੀ ਹੋਇਆ।
ਹਾਂ
ਹਾਂ, ਮਹੀਨੇ 4-5 ਹੋ ਗਏ ਜਾਣੀ।
ਮੂਹਰੇ ਆਪਾਂ ਉਹਨੇ ਮੂਹਰੇ ਪਾਇਆ
ਪਹਿਲਾਂ ਮਕਾਨ 'ਚ, ਫਿਰ ਗੰਨੇ 'ਚ ਫਸ ਗਏ, ਗੰਨੇ ਸਿੱਟੇ 2 ਕਿੱਲੇ ਰੋਪੜ, 40 ਕੁਇੰਟਲ ਰੋਜ਼ ਗੰਨਾ ਮੰਗਵਾਉਂਦਾ ਤਾਂ ਉਹ।
ਹਾਂ ਹਾਂ
ਫਿਰ ਕਲਮਾਂ ਲਾਈਆਂ, ਹੁਣ ਬੂਟੇ ਅੱਜ ਵੀ ਬੂਟੇ ਲਾਉਣੇ ਆ।
ਬੂਟੇ ਲੇਟ ਕਰਤੇ ਦੇਖ ਲੈ।
ਹਾਂ।
ਬੂਟੇ ਸ਼ਾਮ ਨੂੰ ਲਾਉਣੇ ਆ ਬਾਈ ਅਸੀਂ ਤਾਂ।
ਉਹ ਬੱਲੇ, ਉਹ ਤਾਂ ਫਿਰ ਫੁੱਟ ਗਏ ਹੋਣੇ ਬੂਟੇ ਸਾਰੇ ਹੀ।
ਹਾਂ, ਨਹੀਂ ਨਹੀਂ, ਮੈਂ ਪਾਣੀ 'ਚ ਲੰਬੇ ਪਾਏ ਤੇ ਖੱਡਾ ਮਾਰਿਆ ਵਾ 20 ਬਾਈ 10 ਦਾ।
ਹਾਂ, ਇਹ ਜਿੱਦਣ ਘੋਲੀ ਨੇ ਗਿਆ ਕਹਿੰਦਾ ਉਦਣ ਜਿੱਦਣ ਅਸੀਂ ਟਰੈਕਟਰ ਦੇਖਣ ਜਾਣਾ ਤਾਂ ਤੂੰ ਕਹਿੰਦਾ ਮੈਂ ਬੂਟੇ ਲਾਉਣੇ ਆ ਵੀ ਮੈਂ ਲੇਟ ਹੋ ਜਾਣਾ।
ਹਾਂ, ਹੋਰ ਕੀ ਮੁੱਦਾ ਲਾਉਂਦਾ ਤਾ।
ਅੱਛਾ।
ਇੱਕ ਦੇਖ ਲੈ, ਮੈਂ ਤਾਂ ਐ ਹੈਰਾਨ ਆ ਵੀ ਐਡਾ ਟਰੈਕਟਰ ਨੂੰ ਪੈਰ ਲਗਾ ਤੇ ਲੱਗ ਕੇ ਆਉਂਦੇ, ਹੈਰਾਨਗੀ ਦੀ ਗੱਲ ਆ ਬਾਈ। ਹੈਂ?
ਹਾਂ, ਆਪਣੇ ਲੱਗੇ ਹੋਏ ਹੈਗੇ ਪਹਿਲਾਂ ਨੂੰ ਕੋਈ ਨਟ ਬੋਲ।
ਨਹੀਂ, ਕਿਸੇ ਨੂੰ ਵੀ ਨਹੀਂ, ਜੱਗੇ ਵਾਲੇ ਵੀ ਨਹੀਂ ਹੈਗੇ।
ਨਹੀਂ ਨਹੀਂ, ਇਹ ਤਾਂ ਜ਼ਰੂਰੀ ਆ।
ਜੱਗਾ ਵੀ ਲੈ ਰੇਸਾ ਟਾਇਰਾਂ ਵਾਲੇ।
ਹਾਂ, ਇਹ ਜ਼ਰੂਰੀ ਹੈ।
ਜਿਹੜਾ ਜੌਂਡੀਅਰ ਜੁੰਡੀਅਰ ਆ ਜਾਂ ਜਿਹੜਾ ਹੁਣ ਆਉਂਦੇ, ਉਹਨਾਂ ਦਾ ਪਲੇਟਫਾਰਮ ਹੀ ਬੜਾ ਹੈ।
ਬਸ ਇੱਕ ਗੱਲ ਹੈ ਪ੍ਰਧਾਨ, ਅਸੀਂ ਹੁਣ ਦੱਸਣਾ ਨਹੀਂ ਹੈਗਾ ਵੀ ਸਾਨੂੰ ਸ਼ਿਕਾਰ ਕਰ ਲੈਣ ਦੇ, ਫਿਰ ਅਸੀਂ ਤੈਨੂੰ ਨਿਯੋਤਾ ਦੇਣਾ ਹੈ।
ਹੂੰ। ਠੀਕ ਆ।
ਹਾਂ।
ਪਾਰਟੀ ਆ ਕੋਈ ਹੋਰ ਜ਼ਬਰਦਸਤ?
ਹਾਂ, ਜ਼ਬਰਦਸਤ ਪਾਰਟੀ ਕਰਨੀ ਹੈ ਫਿਰ ਅਸੀਂ।
ਪਾਰਟੀ ਕਰਦੇ ਤਾਂ ਹੈ ਨਹੀਂ ਇਹ ਯਾਰ, ਜੱਗਾ ਲਾਰੇ ਲਾਈ ਜਾਂਦੇ ਆ। ਦਾੜੀ ਮੇਰੀ ਕਾਲੀ ਤੀ ਜੱਦੀ ਪਾਰਟੀ ਕਰਦੇ, ਚਿੱਟੀ ਹੋ ਗਈ ਰਾਤ ਨੂੰ ਜੱਗੇ ਕੇ ਇਹੀ ਗੱਲ ਦੀ।
ਜੱਗੇ ਵਾਲੀ ਗੱਲ ਦੱਸੀ ਪ੍ਰਧਾਨ, ਦੁੱਬ ਵਾਲੀ ਆ ਹੋਈ।
ਹਾਂ, ਜੱਗੇ ਦੇ ਭਾਪੇ ਨੂੰ ਦੁੱਬ ਦਿੱਤੀ ਖੱਬਲ ਝਾੜ ਝੂੜ ਕੇ।
ਹਾਂ।
ਮਹਾ ਮਾੜੀ ਮੋਟੀ ਮੈਨੂੰ ਚੀਨੀਓ ਦੇ ਦਿਓ।
ਹਾਂ।
ਪ੍ਰਧਾਨ ਕਹਿੰਦਾ ਕੱਟਾ ਰਾਜੀ ਵੀ ਨਹੀਂ ਦੁੱਬ ਦਿੱਤੀ।
ਹਾਂ, ਹਲੇ ਮਲਕੀਤ ਮਲਕੀਤ ਸੀ ਵੀ ਕਹੇ।
ਅੱਛਾ ਕੱਟ। ਹਾਂ।
ਹਾਂ, ਕਹਿੰਦਾ ਇੰਨੀ ਮਹਾ ਹੋਰ ਕਿਆ।
ਬੜਿਆ ਨਹੀਂ ਕੁਛ।
ਕੁਛ ਬੋਲੀ ਨਹੀਂ ਕੁਛ।
ਲੈ ਪ੍ਰਧਾਨ, ਤੇਰੀ ਦੁੱਬ ਤੋਂ ਯਾਦ ਆ ਗਿਆ, ਉਹ ਸੀਟ ਦੇ ਹੇਠਾਂ ਕੱਢੀ ਮੜੀ ਜੀ, ਕਿਆ ਪਿਆ ਹੈ?
ਹੂੰ। ਆ ਦੇਖ ਲਈ ਦੁੱਬ ਪਈ ਆ।
ਦਿੱਤੀ ਵੀ ਬਾਈ ਆਏ ਕੋਲ ਜਿਹਨੇ ਦਿੱਤੀ ਉੱਪਰੇ ਪਈ ਹਲੇ।
ਆ ਲੈ, ਆ ਦੇ ਬਾਈ ਟਰੈਕਟਰ।
ਹੂੰ।
ਉੱਕਣਾ ਹੀ ਪਈ ਆ ਇਹ, ਭੈਣ ਨਾਲ ਦੇ ਗਿਆ ਤਾ ਟਰੈਕਟਰ ਜਾਤੇ ਬਾਅਦ ਸਮਰਾਲੇ ਵੀ ਦੋ ਗੱਲਾਂ ਜਾਇਆ ਆ ਬਾਪਰੇ ਪਈ ਹੈ।
ਨਾ ਨਾ ਠੀਕ। ਹੂੰ।
ਚਲੋ ਸ਼ਗਨ ਦਾ ਹੁੰਦਾ ਕੰਮ।
ਨਾ ਨਾ ਠੀਕ।
ਸ਼ਗਨ ਦਾ ਜ਼ਰੂਰੀ ਆ ਬਾਈ ਇਹ।
ਹੋਰ ਕਿਆ।
ਠੀਕ ਨਹੀਂ ਜਾਣੀ ਤਾਂ ਉੱਥੇ ਭਾਈ ਦੁੱਬ ਜ਼ਿਆਦਾ ਦੇਤੀ, ਕਹਿੰਦਾ ਕੱਟਾ ਵੀ ਰੱਜ ਜਵੇ।
ਚੱਲ
ਹਾਂ।
ਹੈਂ, ਠੀਕ ਨਹੀਂ।
ਹੋਰ ਯਾਰ, ਜੱਗਾ ਵੀ ਐਂ ਕਰੀ ਜਾਂ ਕਰੂਗਾ ਕਰੂਗਾ।
ਜੱਗੇ ਰਾਤ ਵੀ ਕਹਿੰਦਾ ਪੁੱਛ ਲੈ ਰੋਟੀ ਨੂੰ।
ਹਾਂ।
ਹਾਂ।
ਪਤਾ ਤੇਰੇ ਕਿਹੜੇ ਕਿੰਨੇ ਬਾਲਟੇ ਕੱਢਣੇ ਉਹਨੇ।
ਮੇਰੇ ਕਹਿੰਦਾ 10-15 ਗੱਡੀ ਫਿਰਦਾ।
ਫਿਰ ਤੇਰੀ ਵੀ ਮਾੜੀ ਗੱਲ ਆ, ਤੈਂ ਨਹੀਂ।
ਮੈਂ ਤਾਂ ਟਰੈਕਟਰ ਦਾ ਮੋਟਰਸਾਈਕਲ ਦਾ ਮਗਰਾੜ ਪਵਾਇਆ, ਇੱਕ ਦਾ ਹਾਰਨ ਲਵਾਇਆ, ਦੋ ਇੰਡੀਕੇਟਰ ਪਵਾਏ ਆ,
ਹਾਂ,
ਹਾਂ।
ਉਹਨਾਂ ਦੀ ਪਾਰਟੀ ਮੰਗੀ ਜਾਂਦਾ।
ਉਹੀ ਗੱਲ ਆ ਦੱਸ।
ਦੇਖ ਲੈ।
ਥੋੜੀ ਥੋੜੀ ਚੀਜ਼ਾਂ।
ਹਾਂ, 650 ਦਾ ਸਮਾਨ ਪਿਆ, 900 ਦਾ 1000 ਹੀ ਨੇ ਖਾ ਜਾਣਾ।
ਨਾਲੇ ਕੂਕ ਮਾਰ ਦਿੰਦਾ।
ਹਾਂ,
ਹੈਂ।
ਇਹਦਾ ਆਪਾਂ ਪ੍ਰਧਾਨ ਟਰੈਕਟਰ ਲਿਆ ਜਾਂ ਕਰਦਾ ਵੀ ਪਾਰਟੀ।
ਹੋਰ ਕੀ। ਹਾਂ,
ਮੈਂ ਕਿਹਾ ਹੀ ਪੈਣਾ ਪ੍ਰੋਜੈਕਟ ਹੈ।
ਚੱਲ ਫਿਰ ਹੁਣ ਪਾਰਟੀ ਤਾਂ ਚਾਹੀਦੀ ਹੈ।
ਜੱਗੇ ਨਾਲ ਦੀ ਉਦਣ ਗਏ ਭਾਈ ਅਸੀਂ।
ਹਾਂ।
ਹੈ
ਆ ਲੈ ਬਾਈ,
ਆ ਜਾ ਜੱਗਾ ਵੀ ਆ ਜਾਣਾ।
ਹਾਂ,
ਆ ਜਾ ਉਧਰ ਬਾਈ, ਹਸਵੀਰ ਵੀ ਆ ਗਿਆ ਉੱਪਰ ਉੱਪਰ।
ਟਾਇਰ ਠੀਕ ਹੈ ਭਾਈ ਹੁਣ?
ਪੈਰ।
ਟਾਇਰ
ਅੱਛਾ ਅੱਛਾ ਅੱਛਾ। ਜੱਗੇ ਨੇ ਦੱਸ ਦੇਣਾ।
ਉਹ 265। ਹਾਂ, ਉਹ ਜੇ ਉਹ ਏਜੰਸੀ ਵਾਲੇ ਲੈ ਗਏ ਤੇ। ਕੋਈ ਨਹੀਂ, ਤੈਨੂੰ ਪੁੱਛ ਕੇ ਦੱਸ ਦੂਗਾ, ਨੰਬਰ ਹੈਗਾ ਬਾਈ ਦਾ।
ਟਰੈਕਟਰ ਪਤਾ ਟਰੈਕਟਰ ਆ ਰਹੇ ਆ।
ਟਰੈਕਟਰ ਵੱਡੇ
ਪਰ ਕਾਮਯਾਬ ਬਾਈ ਇਹੀ ਹੈ ਜਿਹੜੇ ਮਹਿੰਦਰਾ ਮੁੰਦਰਾ ਛੋਟੇ।
ਮੋਤਾਨਾ ਦੀ ਮਾਲਾ ਨੂੰ ਚਾਰੇ ਪਾਸੇ ਤਾਂ ਪੁਲਿਸ ਨੇ ਘੇਰ ਕੇ ਛਾਪਾ ਮਾਰਦਾ ਮਾਰਦਾ। ਆ ਵੀ ਇਹਨਾਂ ਕੋਲ ਕਿਆ ਕੋਈ ਵੀ ਬੰਦਾ ਕੋਈ ਰੇੜੇ ਪਰੇ
ਨਿਕਲਣਾ ਕੁਛ ਨਹੀਂ ਬਾਈ, ਗੱਲ ਤਾਂ ਉਹੀ ਠੀਕ ਹੈ।
ਸ਼ੱਕ ਤਾਂ ਪੈਂਦੀ ਆ, ਸ਼ੱਕ ਦੀ ਆਧਾਰ ਤੇ ਫੜ ਲੈਣੇ ਉਹਨਾਂ ਨੇ 150 200 ਜਾਣਾ।
ਚੱਕ ਤਾਂ ਹਾਂ,
ਸਹੀ ਗੱਲ ਆ।
ਹਾਂ।
ਇਹ ਬਾਈ ਲੈਣਾ ਵੀ ਔਖਾ ਹੈ।
ਅੱਛਾ ਪ੍ਰਧਾਨ, ਇੱਕ ਹੋਰ ਦੇਖ ਲੈ, ਬਾਬੇ ਨੇ ਚਾਹੇ ਬਾਬੇ ਕੋਲ ਤਾਂ ਅਲੱਗ ਫਿਲਟਰ ਲਵਾਇਆ ਵਾ ਉਹਨੇ।
ਹੂੰ। ਹਾਂ, ਸਾਫ ਵਾਲਾ ਇਹ।
ਇਹਦਾ ਫਾਇਦਾ ਕੀ ਹੈ?
ਜੱਗਾ ਕਹਿੰਦਾ ਖੋਲ ਦੇ।
ਨਹੀਂ ਨਹੀਂ, ਇਹ ਬਹੁਤ ਵਧੀਆ ਚੀਜ਼ ਆ।
ਮੈਂ ਪਾਣੀ ਪੂਣੀ ਰੁਕ ਜਾਂਦਾ ਏ।
ਹਾਂ, ਕਚਰਾ ਫਚਰਾ ਵੀ ਲੁਕ ਜਾਂਦਾ ਇਹਦੇ ਵਿੱਚ।
ਇਹਦਾ ਬਾਈ ਹੈਗੀ ਗੱਲ।
ਕੱਲ ਪਰਸੋਂ ਦਾ ਕਹੀ ਜਾਂਦਾ, ਕਹਿੰਦਾ ਉਰੇ ਤੇ ਆ, ਕਹਿੰਦਾ ਕਿਆ, ਕਹਿੰਦਾ ਗਾਹ ਜਾ।
ਨਹੀਂ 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 ਨਹੀਂ, ਇਹ ਤਾਂ ਬਹੁਤ ਵਧੀਆ ਚੀਜ਼ ਹੈ, 400-500 ਦਾ ਲੱਗਦਾ ਇਹ।
ਹੁਣ ਤੈਨੂੰ ਮੈਂ ਪੈਰਾਂ ਵਾਲਾ ਦੱਸਦਾ ਜਿਹੜਾ ਦੂਏ ਟਰੈਕਟਰ ਨੂੰ ਲਾਇਆ ਵਾ ਪ੍ਰਧਾਨ।
ਇੱਥੇ ਪੱਤੀ ਕੀ ਆ, ਐ ਪੱਤੀ ਲਾਤੀ ਨਾ, ਦੋ ਕਸ ਤੇ ਨਾਲ ਪੱਤੀ ਦੇ ਉੱਪਰ ਬਸ ਇੱਥੇ ਐਂ ਕਸ।
ਹਾਂ
ਉੱਪਰ ਗਲੀਆਂ ਕੱਢਤੀਆਂ,
ਹਾਂ, ਜਾਣੀ ਇਹ ਤੇ ਉੱਚਾ ਲੱਗਣਾ ਤੇਰੇ ਤੇ ਉੱਚਾ।
ਹਾਂ ਹਾਂ, ਪਰਲੀ ਸਾਈਡ ਵੀ ਇੱਕ
ਹਾਂ ਬਾਈ, ਤਾਂ ਪੱਤੀ ਓ ਲੱਗਣੀ ਯਾਰ, ਪੱਤੀ ਦੇ ਉੱਪਰ ਹੀ ਲਾ ਜਾਣਾ।
ਹਾਂ ਪੱਤੀ ਬਸ
ਉੱਪਰ ਪੱਤੀ ਨੂੰ ਗਲੇ ਨਿਕਲ ਜਾਣੇ ਆ ਬਾਈ, ਹੈ ਕੁਝ ਵੀ ਨਹੀਂ ਹੋਣਾ।
ਮੇਰੇ ਵਾਲੇ ਲੱਗੇ ਵੇ ਇਹ।
ਹਾਂ, ਆਹੀ ਚੀਜ਼ ਹੈ ਮੈਸੀ ਵਾਲੇ।
ਹੂੰ ਹਾਂ, ਨਹੀਂ ਮੇਰੇ ਵਾਲੇ ਦੂਜੇ ਲੱਗੇ ਵੇ ਮੋਟਰਸਾਈਕਲ ਵਾਲੇ।
ਤੇਰੇ ਵੱਲ ਨੂੰ ਮੋਟਰਸਾਈਕਲ ਵਾਲੇ ਉੱਪਰ ਨੂੰ ਮੁੜਨੇ ਵਾਲੇ,
ਅੱਛਾ,
ਹਾਂ, ਉਹਦਾ ਕਲੱਚ ਬਹੁਤ ਨਹੀਂ ਮਨਾ।
ਠੀਕ ਨੀ? ਹਾਂ, ਕਲੱਚ ਇਹਦਾ ਵੀ ਆਹ ਦੇਖ, ਇਹ ਆਉਰੇ ਆ ਗਈ ਬਾਈ।
ਹਾਂ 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 ਹਾਂ
ਆਹ ਕਲੱਚ ਨੂੰ ਥੋੜਾ ਜਿਹਾ ਬੈਂਡ ਪਾ ਕੇ ਇੱਥੇ ਲਿਆਉਣਾ, ਜਿਹੜਾ ਤੇਰਾ ਪੈਰ ਰੱਖਿਆ ਬਾਈ ਉੱਪਰ ਤੇ ਘੁੰਮਣਾ।
ਹੂੰ ਹਾਂ, ਹੋਰ ਕੀ।
ਇਹ ਵੀ ਬਾਈ ਕਰਨਾ ਲੋਟ।
ਰੇਸ ਨੇ ਤੇਰੀ ਨੇ ਬਹੁਤ ਕੰਮ ਦੇਣੇ ਨੇ, ਪੈਰ ਵਾਲੀ ਨੇ।
ਰੇਸ ਤਾਂ ਮੈਨੂੰ ਕਿਆ ਖੋਲ ਦੇ ਮਹਾ।
ਨਹੀਂ ਨਹੀਂ, ਰੇਸ ਰੱਖਣੀ ਯਾਰ।
ਨਹੀਂ, ਰੇਸ ਤਾਂ ਬਹੁਤ ਵਧੀਆ ਚੀਜ਼ ਆ ਸਭ ਜੀ।
ਹੈਂ
ਹੂੰ, ਰੇਸ ਬਿਨਾਂ ਕਰ ਜੋਗੇ ਆ,
ਹਾਂ, ਰੇਸ ਨੇ ਕੰਮ ਦੇਣਾ ਤੇਰਾ।
ਓਕੇ, ਪ੍ਰਧਾਨ ਦੀ ਮੰਨਾਂਗੇ ਬਾਈ
ਹੋਰ ਕੀ।
ਸਲਾਹ ਲੈਣੀ ਜ਼ਰੂਰੀ ਆ
ਹੁਣ ਬਾਪੂ ਲਈ ਰੇਸ ਦਿੰਦਾ ਹੀ ਨਹੀਂ ਹੈਗਾ, ਪੈਰ ਵਾਲੀ ਚੱਲਦੀ ਆ।
ਅੱਛਾ।
ਬਾਈ।
ਉਲਝਿਆ ਵਾ ਬਾਈ ਪ੍ਰਧਾਨ ਦਾ।
ਜਿਹੜੇ ਆਪਾਂ ਛਤਰੀ ਖੋਲੀ ਤੀ, ਉਹ ਵੀ ਬਾਈ ਸਾਡੀ ਵਿਕ ਗਈ, ਬੰਦਾ ਲੈ ਗਿਆ ਆਪਣਾ ਵੀਰ।
ਹਾਂ ਹਾਂ ਬਾਈ, ਛਤਰੀ ਦੀ ਵੀ ਹੋਲੀ ਡੀਲ ਸਾਡੀ।
ਹਾਂ,
ਛਤਰੀ ਲੈ ਗਏ ਆ, ਬਲੋਲਪੁਰ ਦਾ ਬੰਦਾ ਲੈ ਗਿਆ।
ਅੱਛਾ।
ਕਹਿੰਦਾ ਬਾਈ ਮੈਨੂੰ ਚਾਹੀਦੀ, ਅਸੀਂ ਕਿਹਾ ਲੈ ਲੈ ਭਾਈ।
ਉਹ ਕਹਿੰਦਾ ਮੈਂ ਲਿਆ ਮੈਸੀ ਵੀ ਮੈਨੂੰ ਜੂ ਪੈਪ ਮਿਲ ਗਈ ਨਾਲ, ਕਹਿੰਦਾ ਕਹਿੰਦਾ ਛਤਰੀ ਥੋਤੇ ਲੈ ਲਈ, ਕੰਮ ਓਕੇ ਆ।
ਹੂੰ ਠੀਕ ਆ, ਵਧੀਆ ਵਧੀਆ।
ਬੈਂਪਰ ਵੀ ਬਾਈ,
ਚੱਲ ਕਿਸੇ ਦੇ ਘਰ ਚਲੇ ਗਈ ਛਤਰੀ, ਵਧੀਆ ਦੀ ਬਾਈ।
ਹੂੰ, ਨਾ ਛਤਰੀ ਠੀਕ ਦੀ।
ਬੈਂਪਰ ਵੀ ਤੇ ਹਾਂ ਛਤਰੀ ਠੀਕ ਤੇ ਮਾਛੀਵਾੜੇ ਦਾ ਬੰਦਾ ਬੈਂਪਰ ਲੈ ਗਿਆ।
ਠੀਕ ਠੀਕ।
ਬੈਂਫਰ ਤਾਂ ਜਮਾਂ ਹੀ ਨਵਾਂ ਹੀ ਆ ਬਾਈ,
ਹੂੰ
ਠੀਕ ਨੀ? ਇਹ ਤਾਂ ਬਾਈ
ਬਸ ਜਾ ਕੇ ਫਿੱਟੇ ਕਰਨਾ ਅਗਲੇ ਨੇ। ਚਲੋ ਵਧੀਆ ਹੋ ਗਿਆ।
ਹੋਰ ਕਿਆ।
ਚਲੋ ਐਂ ਸਾਡਾ ਚੀਜ਼ ਵਿਕ ਗਈ, ਲੈਣ ਵਾਲੇ ਨੇ ਆਏ ਹੋਲਾ ਵੀ ਮੈਂ ਲੈ ਲਈ।
ਹੂੰ, ਆਪਣੇ ਆਪਣੇ ਪਸੰਦ ਹੁੰਦੀ ਰਹੀ ਕਦੇ।
ਹਾਂ
ਹੂੰ
ਅਗਲੇ ਭਾਈ ਨਵਾਂ ਪਸੰਦ ਹੈ ਸਿੱਲੀ ਵਾਲਾ।
ਹਾਂ
ਹੋਰ ਕਿਆ।
ਬਾਈ ਹੁਣ ਸਿੱਲੀ ਵੀ ਨਹੀਂ ਵਾ, ਐਂ ਲੱਗਦਾ ਚੁੰਝ ਜੀ ਉਹ
ਹੂੰ ਹੂੰ
ਬਸ
ਇੱਥੇ ਰਕਾ ਹੋਣਾ ਬਸ, ਉਰੀ ਤੇ ਚੱਕਣਾ ਬਸ ਐਂ।
ਸਿੱਧਾ।
ਨਾ ਨਾ ਠੀਕ ਆ।
ਉਹ ਪਹਿਲਾਂ ਹੀ ਸ਼ੇਪ ਲੱਗਦਾ ਤਾਂ ਬੁਰਾ ਜਿਹਾ ਲੱਗਦਾ ਤਾ ਬਾਈ।
ਹਾਂ, ਇੱਕ ਗੱਲ ਆ ਮੈਂ ਦੇਖੀ, ਹੁਣ ਟਰੈਕਟਰ ਜਿਹੜਾ ਕੋਈ ਵੀ ਆ ਰਿਹਾ ਵੀ ਲੀਕਿੰਗ ਨਹੀਂ ਹੈਗੀ ਕਿਤੇ ਵੀ ਐਦਾਂ ਦੀ ਬਣ।
ਹਾਂ, ਲੀਕ ਨਹੀਂ ਬਾਈ, ਇਹ ਤਾਂ ਗੱਲ ਤੇ ਕੰਪੀਟੀਸ਼ਨ ਹੋ ਗਿਆ ਬਾਈ, ਜਿੰਨੀ ਸੋਧ ਹੈ।
ਹੁਣ ਕੰਪੀਟੀਸ਼ਨ ਹੋ ਗਿਆ ਸਰ ਜੀ ਇਹਦਾ। ਹੂੰ
ਅੱਛਾ ਇੱਕ ਹੋਰ ਦੱਸਦਾ ਬਾਈ ਮੈਂ ਤੈਨੂੰ, ਚੱਲ 575 ਟਰੈਕਟਰ ਮੈਂ ਕਿੱਦਣ ਦਾ ਹੀ ਦੇਖਦਾ, ਤੈਨੂੰ ਨਹੀਂ ਪਤਾ।
ਹੂੰ ਹੂੰ
575 ਕਿਸੇ ਕੋਲ ਤਾਂ ਟਰੈਕਟਰ ਲਈ ਖੜਾ ਹੀ ਨਹੀਂ, ਚਾਹੇ ਵਿਚਾਰੇ ਕੋਲ ਕਿਸੇ ਕੋਲ 7 ਮਾਡਲ ਹੈ, ਚਾਹੇ 10 ਮਾਡਲ ਹੈ, ਚਾਹੇ 15 ਮਾਡਲ ਹੈ, ਚਾਹੇ 19 ਮਾਡਲ ਹੈ, ਕਿਉਂਕਿ ਇਹ ਟਰੈਕਟਰ ਨਾ ਤਾਂ ਮਸ਼ੀਨ ਪਰੇ ਚੱਲਦੇ ਆ, ਨਾ ਇਹ ਕਿਰਾਏ ਪਰੇ, ਖੇਤੀ ਪਰੇ ਹੈ ਬਸ।
ਹੂੰ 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 ਖੇਤੀ ਵਾਲੇ।
ਹੂੰ, ਉਹੀ ਚੱਕਰ ਹੈ।
ਇਹ ਸਿਸਟਮ ਦੇਖਿਆ ਮੈਂ।
ਹੂੰ
ਹੋਰ ਟਰੈਕਟਰ ਆਪਾਂ ਨੂੰ ਜਿੱਕਣਾ ਮਾੜੇ ਮੋਟੇ ਆ, ਇਹ ਟਰੈਕਟਰ ਹੈ ਨਹੀਂ।
ਹੁਣ ਆਪਣੇ ਪਿੰਡ 6 7 575 ਹੋ ਗਏ।
ਹੂੰ ਹੂੰ
6-7 ਤਾਂ ਨਹੀਂ ਹੈਗੇ।
ਕਿਉਂ? ਇੱਕ ਸਰਨੇ ਕੋਲ ਆ,
ਹੈਗੇ ਆ, ਇੱਕ ਇਹ ਹੋ ਗਿਆ।
ਹਾਂ
ਆਪਣੇ ਕੋਲ ਇੱਕ ਤੁਹਾਡੇ ਕੋਲ ਹੋ ਗਿਆ, ਇੱਕ ਜੈਲੇ ਕੋਲ ਹੋ ਗਿਆ,
ਹੂੰ,
3
ਇੱਕ ਜੱਗੇ ਰਾਂ ਕੋਲ ਹੋ ਗਿਆ,
ਚਾਰ।
4।
ਇੱਕ ਪੱਪੀ ਅਮਨੇਰਾ ਕੋਲ ਹੋ ਗਿਆ।
ਹਾਂ, ਆ ਗਏ ਬਰਾਬਰ ਗੇੜ।
ਠੀਕ ਹੈ, ਇੱਕ ਅੱਧਾ ਹੋਰ ਵੀ ਹੋਊਗਾ।
ਇੱਕ ਅੱਧਾ ਹੋਰ ਹੋ ਜਾਣਾ, ਤੈਨੂੰ ਪਤਾ ਹੀ ਆ ਹੁਣ।
ਕਾਲੇ ਕੋਲ 575।
ਕਾਲੇ ਕੋਲ 575, ਬਾਪੂ ਕੋਲ 6 ਹੋ ਗਏ।
ਹੋ ਗਏ ਪੂਰੇ ਬਾਈ, ਹੋ ਗਏ।
ਹਾਂ
ਦੇਖ ਲੈ, 6 ਹੋ ਗਏ ਪੂਰੇ।
ਕਈ ਵੀ ਗੱਲ ਸੱਚੀ ਹੋ ਗਈ।
ਗੱਲ ਪੱਕੀ।
ਹੋਰ ਕੀ। ਹਲੇ ਰਜਿੰਦਰਾ ਕੋਲ ਕਿਹੜਾ?
ਉਹ ਵੀ 575।
ਸੁੱਖੀ ਰਾਂ ਕੋਲ
ਬਣਦੇ ਬਾਈ, ਬਣਦੇ ਬਾਈ।
ਰੋਡੇ 575 ਹੈ।
ਲੈ ਫਿਰ ਵੱਧ ਗਿਆ।
575 ਸੀਪੇ ਰਾਂ ਕੋਲ ਹੈ।
ਲੈ
8।
ਰੋਡੇ ਨਾ ਆਪਾਂ।
ਹਾਂ, ਰੋਡੇ ਰਾਂ ਕੋਲ 575।
8 ਹੋ ਗਏ ਭਾਈ।
9।
85 85 75 ਬਹੁਤ ਟਰੈਕਟਰ ਫਿਰ ਤਾਂ ਪ੍ਰਧਾਨ ਆਪਣੇ ਪਿੰਡ 'ਚ।
ਬਹੁਤ 75। ਹਾਂ,
ਇਹ ਹੈ 575 ਟਰੈਕਟਰ ਕਾਫੀ ਹੋ ਗਏ।
ਚਲੋ।
ਚਲੋ ਬਾਕੀ ਬਾਈ ਜ਼ਿਮੀਂਦਾਰਾਂ ਦੀ ਪਸੰਦ ਆ ਇਹ, ਆਪਣੀ ਆਪਣੀ ਕੰਮ ਚੱਲੀ ਜਾਂਦੇ ਆ।
ਹਾਂ ਹਾਂ ਹਾਂ, ਹੋਰ ਕਿਆ,
ਜ਼ਿਮੀਂਦਾਰਾਂ ਦੇ ਵੀ ਬਾਕੀ ਜਿਹਨੂੰ ਜਿਹੜਾ ਪਸੰਦ ਆ ਬਾਈ ਅਗਲੇ ਨੇ ਉਹ ਲੈਣਾ ਹੀ ਹੈ ਕਿ ਨਹੀਂ?
ਆਪਣੀ ਆਪਣੀ ਪਸੰਦ ਆ।
ਹੁਣ ਆ ਤਾਂ ਬਲਵੀਰ ਚਾਚੇ ਨੇ 60 ਟਰੈਕਟਰ ਹੀ ਪਸੰਦ ਆ।
ਹਾਂ, ਸਭ ਦੀ ਆਪਣੀ ਪਸੰਦ ਹੈ। ਪ੍ਰਧਾਨ ਨੂੰ HMT ਪਸੰਦ ਹੈ।
ਸਾਨੂੰ ਜੀਟਰੇ ਪਸੰਦ ਆ,
ਹਾਂ, ਮਨ ਖੜਨੇ ਦੀ ਹੈ, ਜਿੱਥੇ ਮਨ ਖੜ ਗਿਆ ਅਗਲੇ ਦਾ।
ਮਨ ਖੜਾਉਣ ਦੀ ਆ ਬਈ।
ਸਾਰਾ ਆਇਆ ਤਾਂ ਮੇਰਾ ਕਹਿੰਦਾ ਜਿੰਨੇ ਇਹਦੇ ਪਰ ਲਾਇਆ, ਕਹਿੰਦਾ ਇੰਡੋ ਫਾਰਮੇ ਨਵਾਂ ਲੈ ਲੈਂਦੇ। ਮੈਂ ਤਾਂ ਪਸੰਦ ਸੀ। ਹੁਣ ਉਹਨੂੰ ਕਿਹਾ ਮੈਂ ਤੇਰੇ ਕੋਲ 911 ਤਾਂ ਟਾਇਰ ਨਵੇਂ ਪਵਾਤੇ। ਬਾ ਕਹਿੰਦਾ ਨਹੀਂ, ਕਹਿੰਦਾ ਟੌਰ ਜੀ ਰਹਿੰਦੀ ਆ 911 911।
ਲੈ ਬਸ ਫਿਰ ਆਪਣੀ ਆਪਣੀ ਪਸੰਦ ਆ, ਦੇ ਉਹਦੇ ਕੋਲ ਨਟ ਗਿਆ ਨਾ।
ਆਪਣੀ ਪਸੰਦ ਹੈ।
ਹਾਂ, ਟਾਇਰ ਨਵੇਂ ਪਵਾਤੇ।
ਹਾਂ ਹਾਂ,
ਕਹਿੰਦਾ ਨਹੀਂ, ਕਹਿੰਦਾ ਮੈਨੂੰ ਆਏ ਤਾਂ ਇਹ ਲੋਕ ਜਾਂਦੇ ਦੇਖਦੇ ਬਾਬਾ ਟਰੈਕਟਰ ਲਈ ਜਾਂਦਾ।
ਇਹ ਤਾਂ ਹੈ,
ਕਿਆ ਹੁਣ ਸਾਨੂੰ ਵੀ ਅਗਲਾ ਮੜ ਜੇ ਜਿਹੜੇ ਗੌਰ ਕੇ ਦੇਖਦਾ ਕਿ ਵੱਧ ਨਹੀਂ ਘੱਟ ਕਰਦਾ, ਦੇਖਦਾ ਹੀ ਆ।
ਪਤਾ ਨਹੀਂ ਪਤਾ ਉਹਨੂੰ ਐਂ ਕਹਿੰਦਾ, ਕਹਿੰਦਾ ਟਰੈਕਟਰ ਦਾ ਜਿੰਨਾ ਕੰਮ ਆ, ਕਹਿੰਦਾ ਤੇਲ ਦਾ ਖਰਚਾ ਉਹਦਾ ਵੀ ਬਹੁਤ ਘੱਟ ਆ।
ਹੋਊਗਾ ਫਰਕ
ਸਭੀ ਜਿੰਨੇ ਬੜੇ ਟਰੈਕਟਰ ਨਾ ਪੈਟਰੋਲ ਇਸ ਪਰ ਚਲਾਉਂਦਾ, ਸਭ ਦੇ ਖਰਚਾ ਘੱਟ ਆ।
ਹੂੰ ਹੂੰ
ਜੇ ਆਪਾਂ ਨੇ ਫੁੱਲ ਪਰ ਚਲਾਉਣਾ ਫਿਰ ਖਾਣਾ ਹੀ ਖਾਣਾ। ਆਪਨੇ ਪੁੱਛ ਲਿਆ 2 ਲੀਟਰ ਖਾਧਾ ਸਾਡੇ ਟਰੈਕਟਰ ਨੇ ਤੇਲ, 2.25 ਲੀਟਰ।
ਹੂੰ
ਜੇ ਸਹੀ ਚਲਾਉਂਗੇ।
ਹਾਂ, ਇੱਕ ਦਿਨ ਇਹ ਰਮਨਾ ਗਏ ਤੇ ਜੇ ਸਹੀ ਚਲਾਉਂਗੇ। ਮੈਂ ਵੀ ਉਦੋਂ ਵਿਹਲੇ ਤੇ 2 ਕਿੱਲੇ ਨੂੰ ਮੈਂ ਵਾਹੁਣ ਲੱਗਿਆ ਪਤਾ, 2 2.25 ਲੀਟਰ ਖਾਧਾ ਤਵੀਆਂ ਨੂੰ ਤੇਲ।
ਹੂੰ ਹੂੰ।
ਹਾਂ, ਪਰ ਮੈਂ ਚਲਾਉਂਦਾ ਵੀ ਦੂਏ ਚ ਤਾਂ, ਮੈਂ ਤੀਏ ਚ ਜੇ ਚਲਾਵਾਂ ਫਿਰ ਤੇਲ ਬਹੁਤ ਖਾਂਦਾ, ਫਿਰ ਤਾਂ ਪੰਜ ਨੂੰ ਹੱਥ ਲਾ ਦੀ
ਫਰਕ ਹੈ।
ਲਓ ਜੀ ਬਾਈ, ਦੇਖੋ ਇੱਧਰ ਜੱਗੇ ਨੂੰ ਟੇਕ ਨਹੀਂ ਹੈਗੀ, ਅੱਠਵਾਂ ਫੋਨ ਆ ਲਿਆ।
ਹਾਂ।
ਜੱਗੇ ਦਾ।
ਹਾਂ, ਪਤਾ ਹਟਦਾ ਨਹੀਂ ਜਦ ਤੱਕ ਬੰਦਾ ਚੱਕਦਾ ਨਹੀਂ, ਪਤਾ ਨਹੀਂ ਤਸੱਲੀ ਹੋ ਜੂਗੀ ਬੰਦ ਨੂੰ ਫਿਰ।
ਹੂੰ।
ਇਹਨੂੰ ਕਹੇਗਾ ਪਾਰਟੀ ਕਰਨੀ, ਇਹਨਾਂ ਨੂੰ ਸਾਰੇ ਖੜੇ ਆ ਅੱਜ।
ਲਓ ਜੀ, ਹੈਲੋ।
ਤਾਂ ਠੀਕ ਆ, ਚਲੋ ਬਾਈ ਬਾਕੀ ਚੱਲ ਰਿਹਾ ਕੰਮ।
ਹਾਂ।
ਹੋਰ ਕੀ ਭਾਈ, ਉਹ ਰਿਹਾ ਵੀਡੀਓ ਬਣਾਉਂਦਾ ਤਾ।
ਪ੍ਰਧਾਨ ਦਾ ਬਹੁਤ ਧੰਨਵਾਦ, ਇੰਨੇ ਦਿਨ ਟਾਈਮ ਕੱਢ ਕੇ ਆਇਆ।
ਮੈਂ ਕਿਹਾ ਚੱਲ ਮਾਰੀ ਗੇੜਾ,
ਹਾਂ ਹਾਂ, ਜ਼ਰੂਰੀ ਆ ਬਾਈ।
ਹੋਰ ਕੀ।
ਚਲੋ ਸਾਰੇ ਖੜੇ ਆ।